ਹਾਂ ਵੀ ਭਰਾਵੋ, ਆਪਾਂ ਗੁਰੂ ਘਰਾਂ ਦੇ ਦਰਸ਼ਨ ਬਹੁਤ ਜ਼ਿਆਦਾ ਜਾਣੀ ਕਿ ਕਰਦੇ ਆਂ। ਆਪਣੇ ਸਿੱਖ ਇਤਿਹਾਸ ਦਾ ਇਹ ਕਲਚਰ ਆ। ਵੈਸੇ ਤਾਂ ਆਪਾਂ ਸਾਰੇ ਧਰਮਾਂ ਨੂੰ ਸਤਿਕਾਰ ਦਿੰਨੇ ਆ, ਪਰ ਖਾਸ ਕਰਕੇ ਆਪਾਂ ਗੁਰੂ ਘਰਾਂ ਦੇ ਵਿੱਚ ਆਮ ਯਾਤਰਾ ਕਰਦੇ ਰਹਿੰਦੇ ਆ। ਪਰ ਕਈ ਵਾਰੀ ਆਪਾਂ ਨੂੰ ਆਪਣੇ ਨੇੜੇ ਪਿੰਡ ਰੋਡੇ, ਜਿੱਥੋਂ ਦੇ ਮਹਾਨ ਜਰਨੈਲ ਚੌਦ੍ਹਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਜਨਮ ਦੋ ਤਰੀਕ ਨੂੰ ਇਸ ਸਥਾਨ ਤੇ ਹੀ ਹੋਇਆ ਸੀਗਾ। ਉਸ ਜਗ੍ਹਾ ਤੇ ਇਹ ਗੁਰਦੁਆਰਾ ਸਾਹਿਬ ਸਥਿਤ ਆ। ਤੇ ਇੱਕ ਮਹਾਨ ਜਰਨੈਲ ਜਿਨ੍ਹਾਂ ਨੇ ਆਪਣੇ ਕੌਮ ਦੀ ਸੇਵਾ ਕਰੀ ਆ, ਕੌਮ ਦੀ ਖਾਤਰ ਆਖਰੀ ਦਮ ਤੱਕ ਲੜੇ ਆ, ਤੇ ਉਹਨਾਂ ਦਾ ਜਾਣੀ ਕਿ ਆਪਾਂ ਹਰ ਇੱਕ ਇਨਸਾਨ ਦੇ ਸੀਨੇ ਦੇ ਵਿੱਚ ਯਾਦਾਂ ਉਹਨਾਂ ਦੀਆਂ ਵਸਦੀਆਂ, ਉਹਨਾਂ ਦੀਆਂ ਯਾਦਾਂ ਨੂੰ ਹਮੇਸ਼ਾ ਆਪਾਂ ਤਾਜ਼ਾ ਰੱਖਦੇ ਆ। ਤੇ ਹਰ ਇੱਕ ਸਿੱਖ ਪਰਿਵਾਰ ਨੂੰ ਇੱਥੇ ਜਨਮ ਸਥਾਨ ਤੇ ਦਰਸ਼ਨ ਮੇਲਾ ਕਰਨ ਦਾ ਜ਼ਰੂਰ ਜਾਣੀ ਕਿ ਆਉਣਾ ਚਾਹੀਦਾ। ਤੇ ਇੱਕ ਹੋਰ ਗੱਲ, ਜਿੱਥੇ ਭਾਈ ਅੰਮ੍ਰਿਤਪਾਲ ਜੀ ਨੇ ਆਪਦੀ ਗ੍ਰਿਫਤਾਰੀ ਦਿੱਤੀ ਸੀ, ਉਹ ਵੀ ਗੁਰਦੁਆਰਾ ਸਾਹਿਬ ਇਹੀ ਆ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਭਾਈ ਅੰਮ੍ਰਿਤਪਾਲ ਜੀ ਨੇ ਆਪਦੀ ਗ੍ਰਿਫਤਾਰੀ ਦਿੱਤੀ ਸੀ। ਤੇ ਆਓ ਵੀ ਦਿਖਾਈ ਗਏ ਅੱਗੇ ਪਾਸੇ। ਇਹਨਾਂ ਜਿਹੜੀ ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਕੇ ਤੇ ਪਰਿਕਰਮਾ ਕਰਦੇ ਆ, ਤੇ ਮਗਰਲੇ ਪਾਸੇ ਇੱਕ ਜਾਲੀ ਲੱਗੀ ਹੋਈ ਆ, ਉੱਥੇ ਜਦੋਂ ਆਪਾਂ ਨਮਸਕਾਰ ਕਰਦੇ ਆ, ਬਿਲਕੁਲ ਸਾਹਮਣੇ ਥੱਲੇ ਭੋਰਾ ਸਾਹਿਬ ਦੇ ਵਿੱਚ ਜਿਹੜੀ ਤਸਵੀਰ ਆ ਉਹ ਤੁਹਾਨੂੰ ਦਿਖਾਈ ਦੇਊਗੀ। ਉਹ ਮਹਾਨ ਜਰਨੈਲ ਦੀ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਤੁਹਾਨੂੰ ਉੱਥੋਂ ਦਿਖਾਈ ਦੇਊਗੀ। ਤੇ ਬਾਅਦ ਦੇ ਵਿੱਚ ਤੁਸੀਂ ਭੋਰਾ ਸਾਹਿਬ ਦੇ ਵਿੱਚ ਵੀ ਦਰਸ਼ਨ ਕਰ ਸਕਦੇ ਹੋ ਤੇ ਉੱਪਰੋਂ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਕਈ ਵਾਰੀ ਕਿਸੇ ਤੋਂ ਨਹੀਂ ਸਮੱਸਿਆ ਹੁੰਦੀ, ਨਹੀਂ ਉਤਰਿਆ ਜਾਂਦਾ ਪੌੜੀਆਂ ਦੇ ਕਾਰਨ, ਤੇ ਉੱਤੋਂ ਵੀ ਦਰਸ਼ਨ ਮੇਲੇ ਹੋ ਸਕਦੇ ਆ। ਪਿੰਡ ਦੇ ਜੰਮ ਪਾਲਾਂਗੇ ਤੇ ਤੁਹਾਡੇ ਹਾਣੀ ਸੀਗੇ ਇਹ?
ਇੱਥੋਂ ਦਾ ਨਾਲ ਹੀ ਘਰ ਹੱਥ ਵੱਡੇ।
ਸੋਥੋਂ ਵੱਡੇ ਹੈਗੇ। ਤੁਸੀਂ ਕਿੱਡੇ ਕਿੰਨਾ ਕੁ ਚਿਰ ਵੱਡੇ ਹੋ?
ਪੂਰਾ ਜਾਣਦਾ ਸੀ ਇਹਨਾਂ ਨੂੰ।
ਠੀਕ ਹੈ ਜੀ। ਤੇ ਉਹ ਸੁਭਾਅ ਪਹਿਲਾਂ ਬਚਪਨ ਚ ਕਿਹੋ ਜਿਹਾ ਸੀਗਾ ਇਹਨਾਂ ਦਾ?
ਠੰਡਾ।
ਠੰਡਾ ਸੁਭਾਅ।
ਠੰਡਾ।
ਪਹਿਲਾਂ ਹੀ ਸਾਧੂ ਮਹਾਤਮਾ ਵਾਲੀ ਗੱਲ ਸੀ ਹੈ ਵੀ ਫਕੀਰੀ ਦੇ ਪਹਿਲਾਂ ਹੀ ਜਾਣੀ ਕਿ ਰੂਪ ਫਕੀਰੀ ਵਾਲਾ ਸੀ ਇਹਨਾਂ ਦਾ।
ਠੰਡਾ। ਫਕੀਰੀ ਵਾਲਾ।
ਠੀਕ ਹੈ, ਠੀਕ ਹੈ।
ਕਿੱਲਾ ਪੈਲੀ ਦਾ ਵਾਹ ਕੇ ਇੱਕ ਸੌ ਇੱਕ ਪਾਠ ਨਿੱਤ ਕਰਦੇ ਸੀ।
ਇੱਕ ਸੌ ਇੱਕ ਪਾਠ ਰੋਜ਼, ਇੱਕ ਕਿੱਲਾ।
ਨਿੱਤ ਦਾ।
ਦੋਸਤੋ ਬਹੁਤ ਵੱਡੀ ਗੱਲ ਹੈ ਇਹ, ਇੱਕ ਕਿੱਲਾ ਪੈਲੀ ਦਾ ਵਾਹ ਕੇ ਇਹਨਾਂ ਨੇ ਸੰਤਾਂ ਨੇ ਖੇਤੀ ਵੀ ਕਰੀ ਆ।
ਕੀਤੀ।
ਇਹ ਨਹੀਂ ਕੋਈ ਖੇਤੀ ਵੀ ਕਰੀ ਆ ਤੇ ਬਾਬਾ ਜੀ ਦੱਸਦੇ ਆ ਮਾਲ ਵੀ ਚਾਰਿਆ, ਇੱਕ ਕਿੱਲਾ ਵਾਹ ਕੇ ਇੱਕ ਸੌ ਇੱਕ ਪਾਠ ਕਰਕੇ ਫੇਰ ਜਾਣੀ ਕਿ ਪੈਣਾ ਇਹਨਾਂ ਨੇ।
ਮਾਲ ਵੀ ਚਾਰਿਆ।
ਪਹਿਲਾਂ ਤੋਂ ਹੀ ਇੱਕ ਮਹਾਨ ਰੂਹ ਹੀ ਆਈ ਸੀ।
ਹਾਂ, ਮਹਾਨ। ਇਹਨੇ ਭਗਤੀ ਕੀਤੀ ਪੰਤਾਲੀ ਦਿਨ। ਇੱਕ ਵਜੇ ਰਾਤ ਨੂੰ, ਡੇਢ ਵਜੇ ਦੇ ਮਾਂ ਪ੍ਰਸ਼ਾਦਾ ਪਕਾਉਂਦੇ ਸੀ।
ਠੀਕ ਹੈ ਜੀ।
ਇੱਕ ਫੁਲਕਾ ਛਕਦੇ ਸੀ।
ਸਿਰਫ ਇੱਕ ਫੁਲਕਾ?
ਇੱਕ, ਉਹ ਵੀ ਸ਼ੱਕਰ ਨਾਲ।
ਠੀਕ ਹੈ ਜੀ।
ਹਾਂ, ਤੇ ਪੰਤਾਲੀ ਦਿਨਾਂ ਚ ਇਹਦਾ ਭਾਰ ਗਿਆਰਾਂ ਕਿਲੋ ਘਟ ਗਿਆ ਸੀ।
ਠੀਕ ਹੈ ਜੀ।
ਹਾਂ, ਉਹ ਉੱਥੇ ਹੈ।
ਜਾਣੀ ਕਿ ਇੰਨੇ ਜਤੀ ਸੀਗੇ।
ਇੰਨੇ ਜਦ ਕਿੱਥੇ ਇਹਨਾਂ ਦਾ ਪਿਆ ਕੋਠੇ ਬਾਹਰ।
ਤੇ ਕਿੰਨੇ ਭੈਣ ਭਰਾ ਸੀਗੇ ਇਹ?
ਇਹ ਸੱਤ ਭਰਾ, ਇੱਕ ਭੈਣ।
ਸੱਤ ਭਰਾ, ਇੱਕ ਭੈਣ। ਤੇ ਦੋਸਤੋ, ਗੱਲ ਇਹ ਆ ਵੀ ਜਦੋਂ ਕੋਈ ਵੀ ਕਿਤੇ ਆਪਾਂ ਅਸਥਾਨ ਤੇ ਜਾਂਦੇ ਆ, ਉੱਥੋਂ ਆਪਾਂ ਨੂੰ ਕੋਈ ਨਾ ਕੋਈ ਗੱਲ ਸਿੱਖਣ ਨੂੰ ਮਿਲਦੀ ਆ ਤੇ ਇਹ ਬਹੁਤ ਵੱਡੀ ਇੰਟਰਸਟਡ ਗੱਲ ਆ ਜਿਹੜੀ ਆਪਾਂ ਨੂੰ ਇਹ ਸਿੱਖਣ ਨੂੰ ਮਿਲੀ ਆ ਵੀ ਯਾਨੀ ਕਿ ਸੱਤ ਭਰਾ ਸੀਗੇ ਇਹ ਤੇ ਦੋ ਮਾਵਾਂ ਦੇ ਸੀ ਤੇ ਇੱਕ ਪਿਤਾ ਦੇ। ਜਦੋਂ ਵੀ ਕਿਤੇ ਇਸ ਏਰੀਏ 'ਚ ਆਉਣਾ ਹੋਵੇ ਤਾਂ ਪਿੰਡ ਰੋਡੇ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਬਾਘਾ ਪੁਰਾਣਾ ਦੇ ਬਿਲਕੁਲ ਨੇੜੇ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ। ਇੱਥੇ ਜਿਹੜਾ ਸੰਤਾਂ ਦਾ ਜਨਮ ਹੋਇਆ ਸੀ। ਮਿਲਦੇ ਹਾਂ ਕਿਸੇ।